meritorious ਸਕੂਲਾਂ ਦੇ ਵਿੱਚ ਜਿਹੜੀ ਓਪਨ ਕੈਟਾਗਰੀ ਦੇ ਵਿੱਚ ਜਿਹੜੀ ਲੜਕਿਆਂ ਲਈ ਸੀਟਾਂ ਕਿੰਨੀਆਂ ਨੇਗੀਆਂ ਓਪਨ ਕੈਟਾਗਰੀ ਦੇ ਵਿੱਚ। ਆਓ ਦੇਖੀਏ ਆਪਾਂ ਓਪਨ ਕੈਟਾਗਰੀ ਦੇ ਵਿੱਚ ਲੜਕਿਆਂ ਲਈ ਕਿੰਨੀਆਂ ਸੀਟਾਂ ਨੇ। ਓਪਨ ਕੈਟਾਗਰੀ ਤੋਂ ਭਾਵ ਮੈਂ ਸਪਸ਼ਟ ਕਰ ਦਿਆਂ, ਉਹ ਬੱਚੇ ਓਪਨ ਕੈਟਾਗਰੀ ਵਿੱਚ ਰੱਖੇ ਜਾਂਦੇ ਆ ਜਿਨ੍ਹਾਂ ਨੇ 10ਵੀਂ ਹੈਗੀ ਜਿਹੜੀ ਸਰਕਾਰੀ ਸਕੂਲ ਵਿੱਚੋਂ ਪਾਸ ਕੀਤੀ ਹੋਵੇ, ਉਹਨਾਂ ਨੂੰ ਓਪਨ ਕੈਟਾਗਰੀ ਦੇ ਤਹਿਤ ਰੱਖਿਆ ਜਾਂਦਾ। ਆਓ ਕਿੰਨੀਆਂ ਸੀਟਾਂ ਨੇ ਜਿਹੜੀਆਂ ਓਪਨ ਕੈਟਾਗਰੀ ਵਾਲੇ ਬੱਚਿਆਂ ਦੀਆਂ ਨੇਗੀਆਂ, ਜਾਣੀ ਕਿ ਇਹਦੇ ਵਿੱਚ ਤਿੰਨ ਕੈਟਾਗਰੀਆਂ ਨੇ ਓਪਨ ਕੈਟਾਗਰੀ। ਇੱਕ ਆ ਜਾਂਦਾਗਾ ਡਿਸੇਬਲਡ ਬੱਚੇ ਮੁੰਡਿਆਂ ਦੇ ਵਿੱਚ ਤੇ ਇੱਕ ਹੈਗਾ ਜਿਹੜੀ ਕੈਟਾਗਰੀ ਬਣਦੀ ਆ ਪ੍ਰਾਈਵੇਟ ਦੀ। ਤਿੰਨ ਕੈਟਾਗਰੀਆਂ ਬਣਦੀਆਂ ਨੇ। ਡਿਸੇਬਲਡ ਦੇ ਵਿੱਚ ਹਾਲਾਂਕਿ ਸਰਕਾਰੀ ਸਕੂਲਾਂ ਦੇ ਬੱਚੇ ਵੀ ਹੁੰਦੇ ਨੇਗੇ ਤੇ ਪ੍ਰਾਈਵੇਟ ਤਾਂ ਪ੍ਰਾਈਵੇਟ ਵਿੱਚ ਹੀ ਆ ਗਏ। ਆਪਾਂ ਇੱਥੇ ਸਿਰਫ ਗੱਲ ਕਰਨੀ ਓਪਨ ਕੈਟਾਗਰੀ, ਜਿਹੜੇ ਬੱਚੇ ਸਿਰਫ ਓਪਨ ਦੇ ਵਿੱਚ ਨੇਗੇ। ਓਪਨ ਤੋਂ ਭਾਵ ਕਿ ਉਹ ਡਿਸੇਬਲਡ ਕੋਟਾ ਨਹੀਂ ਹੈ ਇਹਨਾਂ ਕੋਲੇ, ਉਹਨੂੰ ਓਪਨ ਦੇ ਵਿੱਚ ਰੱਖਿਆ ਜਾਂਦਾ, ਸਰਕਾਰੀ ਸਕੂਲਾਂ ਵਿੱਚ 10ਵੀਂ ਪਾਸ ਕੀਤੀ ਹੋਵੇ। ਆਓ ਮੈਂ ਸੰਖੇਪ 'ਚ ਦੱਸਾਂ ਕਿੰਨੀਆਂ ਕਿੰਨੀਆਂ ਸੀਟਾਂ ਨੇ। ਨਾਨ ਮੈਡੀਕਲ ਦੇ ਵਿੱਚ 894 ਨੇ, ਕੁੱਲ 9-10 ਸਕੂਲ ਨੇ। ਇੱਕ ਸਕੂਲ ਤਲਵਾੜਾ ਦੇ ਵਿੱਚ ਲੜਕੀਆਂ ਦਾ ਜਿਹੜਾ ਸਕੂਲ ਆ, ਉੱਥੇ ਸੀਟ ਨਹੀਂ ਹੈ ਕੋਈ ਲੜਕਿਆਂ ਦੀ। ਤਾਂ ਜਿਹੜਾ 9 ਸਕੂਲਾਂ 'ਚ ਨਾਨ ਮੈਡੀਕਲ ਚੱਲਦੀ ਆ। meritorious ਸਕੂਲਾਂ ਵਿੱਚ 894 ਸੀਟਾਂ ਨੇ 9 ਦੇ ਵਿੱਚ। ਮੈਡੀਕਲ ਦੇ ਵਿੱਚ 285 ਸੀਟਾਂ ਨੇ 9 ਸਕੂਲਾਂ ਦੇ ਵਿੱਚ ਲੜਕਿਆਂ ਲਈ ਤੇ ਕਮਰਸ ਦੇ ਵਿੱਚ 285 ਸੀਟਾਂ ਨੇ ਲੜਕਿਆਂ ਲਈ 9 ਸਕੂਲਾਂ ਦੇ ਵਿੱਚ। ਤੇ ਓਪਨ ਲਈ ਕੁੱਲ ਸੀਟਾਂ ਬਣ ਗਈਆਂ ਲੜਕਿਆਂ ਲਈ 1464। 1464 ਸੀਟਾਂ ਨੇ ਜਿਹੜੀਆਂ ਉਹ ਲੜਕਿਆਂ ਲਈ ਆ, ਜਿਹੜੇ ਓਪਨ ਕੈਟਾਗਰੀ ਦੇ ਲਈ। ਓਪਨ ਤੋਂ ਭਾਵ ਕੀ ਹੈਗਾ? ਸਰਕਾਰੀ ਸਕੂਲਾਂ ਵਿੱਚ ਪੜ੍ਹਦੇ ਬੱਚੇ ਭਾਵੇਂ ਕਿਸੇ ਵੀ ਕੈਟਾਗਰੀ ਨਾਲ ਸੰਬੰਧਿਤ ਹੋਣ, ਉਹਨਾਂ ਨੂੰ ਓਪਨ ਕੈਟਾਗਰੀ ਦੇ ਵਿੱਚ ਰੱਖਿਆ ਗਿਆ ਹੈਗਾ। ਜਿਵੇਂ ਅਦਰ SCBC, ਕੋਈ ਹੋਰ ਕੈਟਾਗਰੀ ਆ ਜਾਂ ਕੋਈ ਜਨਰਲ ਆ, ਸਾਰਿਆਂ ਨੂੰ ਓਪਨ ਦੇ ਵਿੱਚ ਰੱਖ ਦਿੱਤਾ ਗਿਆ। ਇਸ ਕਰਕੇ 1464 ਸੀਟਾਂ ਬਣਦੀਆਂ ਨੇ। ਕੁੱਲ 1725 ਸੀਟਾਂ ਨੇ ਮੁੰਡਿਆਂ ਦੀਆਂ, ਜਿਹਦੇ ਵਿੱਚੋਂ 1700, ਮਾਫ ਕਰਨਾ, 1464 ਸੀਟਾਂ ਉਹ ਇਕੱਲੀਆਂ ਓਪਨ ਕੈਟਾਗਰੀਆਂ ਦੀਆਂ ਨੇ। ਆਓ ਅੱਗੇ ਆਪਾਂ ਤੁਹਾਨੂੰ ਦਿਖਾ ਵੀ ਦਿੰਦੇ ਹਾਂ ਵੀ ਸਕੂਲਾਂ ਦੇ ਵਿੱਚ ਕਿਸ ਤਰ੍ਹਾਂ ਦੇ ਨਾਲ ਜਿਹੜੀਆਂ ਕਿੰਨੀਆਂ ਕਿੰਨੀਆਂ ਸੀਟਾਂ ਨੇ ਸਾਰੀਆਂ। ਇਹ 894 ਜਿਹੜੇ ਦਾ ਟੋਟਲ ਬਣਦਾ, ਮੈਡੀਕਲ 285, ਕਿੰਨੀਆਂ ਕਿੰਨੀਆਂ ਨੇ। ਆਓ ਆਪਾਂ ਅੱਗੇ ਦੇਖੀਏ। ਸੋ ਦੇਖ ਰਹੇ ਹੋ ਤੁਸੀਂ ਸਕਰੀਨ ਦੇ ਉੱਪਰ ਜੀ, ਡਿਟੇਲ ਆ ਜਿਹੜੀ ਬੋਆਏ ਦੀ, ਸਾਰੀ ਲੜਕਿਆਂ ਦੀ ਆ। ਅੰਮ੍ਰਿਤਸਰ ਦੇ ਵਿੱਚ ਦੇਖੋ ਤੁਸੀਂ, 170 ਸੀਟਾਂ ਨੇ ਕੁੱਲ, 34 ਮੈਡੀਕਲ ਦੇ ਵਿੱਚ ਨੇ ਓਪਨ ਕੈਟਾਗਰੀ ਲਈ। ਇਹ ਆਪਾਂ ਓਪਨ ਦੀ ਗੱਲ ਕਰਦੇ ਹਾਂ, ਓਪਨ ਵਾਲੇ ਬੱਚਿਆਂ ਦੀਆਂ ਸੀਟਾਂ ਨੇ ਜਿਹੜੀਆਂ 170 ਕੁੱਲ ਅੰਮ੍ਰਿਤਸਰ ਦੇ ਵਿੱਚ, 34 ਮੈਡੀਕਲ ਦੀਆਂ ਨੇ, 102 ਨਾਨ ਮੈਡੀਕਲ ਦੀਆਂ ਤੇ 34 ਕਮਰਸ ਦੀਆਂ। ਬਠਿੰਡਾ ਦੇ ਵਿੱਚ ਵੀ 170 ਨੇ ਟੋਟਲ ਓਪਨ ਕੈਟਾਗਰੀ ਵਾਲੇ ਬੱਚਿਆਂ ਦੀਆਂ, 34 ਮੈਡੀਕਲ ਦੀਆਂ ਨੇ, 102 ਨਾਨ ਮੈਡੀਕਲ ਦੀਆਂ ਤੇ 34 ਕਮਰਸ ਦੀਆਂ। ਫਿਰੋਜ਼ਪੁਰ ਵਾਲੇ ਬੱਚਿਆਂ ਦੀਆਂ ਵੀ ਹੈਗੀਆਂ ਨੇ 148। ਇਹ ਮੁੰਡਿਆਂ ਦੀਆਂ ਦੱਸ ਰਿਹਾ ਜੀ ਮੈਂ, ਮੁੰਡਿਆਂ ਦੀਆਂ ਸੀਟਾਂ ਨੇ ਇਹ ਜਿਹੜੇ ਓਪਨ ਕੈਟਾਗਰੀ ਦੇ ਵਿੱਚ। ਫਿਰੋਜ਼ਪੁਰ ਵਾਲਿਆਂ ਦੀਆਂ 148 ਨੇ ਜੀ, ਤੇ 27 ਮੈਡੀਕਲ ਦੀਆਂ ਨੇ, 94 ਨਾਨ ਮੈਡੀਕਲ ਦੀਆਂ, 27 ਕਮਰਸ ਦੀਆਂ ਨੇ। ਗੁਰਦਾਸਪੁਰ ਵਾਲਿਆਂ ਦੀਆਂ 148 ਹੈ ਜੀ। ਇੱਥੇ ਹੀ ਮੁੰਡਿਆਂ ਦੀਆਂ ਸੀਟਾਂ ਘੱਟ ਆ ਜੀ। ਗੁਰਦਾਸਪੁਰ ਦੇ ਵਿੱਚ 148 ਬਣਦੀਆਂ ਨੇ ਓਪਨ ਵਾਲਿਆਂ ਦੀਆਂ, 27 ਮੈਡੀਕਲ, 94 ਨਾਨ ਮੈਡੀਕਲ ਤੇ 27 ਕਮਰਸ। ਤਲਵਾੜਾ ਵਿੱਚ ਕੋਈ ਸੀਟ ਹੈ ਨਹੀਂ ਮੁੰਡਿਆਂ ਦੀ, ਕਿਉਂਕਿ ਇਹ ਲੜਕੀਆਂ ਦਾ ਸਕੂਲ ਹੀ ਹੈਗਾ। ਜਲੰਧਰ ਵਿੱਚ 170 ਸੀਟਾਂ ਨੇ, 34 ਮੈਡੀਕਲ ਤੇ 102 ਨਾਨ ਮੈਡੀਕਲ ਤੇ 34 ਕਮਰਸ। ਦੱਸਦੇ ਆ ਮੈਂ, ਇਹ ਸੀਟਾਂ ਨੇ ਸਾਰੀਆਂ ਜਿਹੜੀਆਂ ਓਪਨ ਕੈਟਾਗਰੀ ਵਾਲੇ ਬੱਚਿਆਂ ਦੀ ਸੀਟਾਂ ਨੇ, ਵੈਸੇ ਨਾਲ ਲਿਖਿਆ ਵੀ ਹੋਇਆ। ਲੁਧਿਆਣਾ ਦੇ ਵਿੱਚ 170 ਸੀਟਾਂ ਨੇ ਜੀ, 34 ਮੈਡੀਕਲ, 102 ਨਾਨ ਮੈਡੀਕਲ ਤੇ 34 ਕਮਰਸ। ਇਸੇ ਤਰ੍ਹਾਂ ਦੇ ਨਾਲ ਪਟਿਆਲਾ ਦੇ ਵਿੱਚ ਵੀ ਜਿਹੜੇ ਸੀਟਾਂ ਨੇ ਉਹ 170 ਨੇ, 34 ਜਿਹੜਾ ਬਣਦਾਗਾ ਮੈਡੀਕਲ, 102 ਜਿਹੜਾ ਨਾਨ ਮੈਡੀਕਲ ਤੇ 34 ਕਮਰਸ। SSA ਨਗਰ ਦੇ ਵਿੱਚ ਓਪਨ ਦੇ ਵਿੱਚ 170 ਆ ਜੀ ਤੇ 170 ਸੀਟਾਂ ਨੇ ਓਪਨ ਦੀਆਂ ਕੁੱਲ, 34 ਮੈਡੀਕਲ ਦੀਆਂ, 102 ਨਾਨ ਮੈਡੀਕਲ ਤੇ 34 ਜਿਹੜੀਆਂ ਆ ਗਈਆਂ ਆਪਣੀਆਂ ਕਮਰਸ ਦੀਆਂ। ਸੰਗਰੂਰ ਦੇ ਵਿੱਚ 148 ਸੀਟਾਂ ਬਣਦੀਆਂ ਜੀ ਓਪਨ ਕੈਟਾਗਰੀ ਦੇ ਵਿੱਚ, 27 ਮੈਡੀਕਲ, 94 ਨਾਨ ਮੈਡੀਕਲ ਤੇ 27 ਕਮਰਸ। ਸੋ ਇਸ ਤਰ੍ਹਾਂ ਦੇ ਨਾਲ ਸਾਰੀ ਜਾਣਕਾਰੀ ਤੁਸੀਂ ਇਕੱਤਰਿਤ ਕਰ ਸਕਦੇ ਹੋ। ਓਪਨ ਕੈਟਾਗਰੀ ਦੀਆਂ ਜਿਹੜੀਆਂ ਕਿੰਨੀਆਂ ਕਿੰਨੀਆਂ ਸੀਟਾਂ ਬਣਦੀਆਂ, ਮੈਂ ਤੁਹਾਡੇ ਸਾਹਮਣੇ ਰੱਖਤੀ ਸਾਰੀ ਗੱਲਬਾਤ ਤੇ ਪਹਿਲਾਂ ਜੋੜ ਲਾ ਕੇ ਵੀ ਦੱਸਤਾ ਸੀਗਾ, ਮੁੜ ਵੀ ਦਿਖਾ ਦਿੰਦਾ ਦੁਬਾਰਾ। 894 ਨਾਨ ਮੈਡੀਕਲ ਦੀਆਂ ਬਣ ਗਈਆਂ ਓਪਨ ਕੈਟਾਗਰੀ ਦੀਆਂ, ਮੈਡੀਕਲ ਦੀਆਂ 285 ਬਣ ਗਈਆਂ ਤੇ ਕਮਰਸ ਦੀਆਂ ਵੀ 285 ਬਣ ਗਈਆਂ। ਓਪਨ ਲਈ ਜਿਹੜੇ ਓਪਨ ਕੈਟਾਗਰੀ ਦਾ 1464 ਸੀਟਾਂ ਬਣ ਗਈਆਂ ਜੀ ਕੁੱਲ ਸਾਰੇ ਸਕੂਲਾਂ ਦੇ ਵਿੱਚ। ਧੰਨਵਾਦ। ਇਸ ਵੀਡੀਓ ਨੂੰ ਵੱਧ ਤੋਂ ਵੱਧ ਆਪਾਂ ਅੱਗੇ ਸ਼ੇਅਰ ਕਰੀਏ ਤਾਂ ਕਿ ਵਿਦਿਆਰਥੀਆਂ ਨੂੰ ਗੱਲ ਪਤਾ ਲੱਗ ਸਕੇ।